ਹੇ ਹਾਈ ਹੈਲੋ ਨਮਸਤੇ, ਮੈਂ ਤੁਹਾਡਾ ਹੋਸਟ ਤੇ ਦੋਸਤ
ਤਰੁਣ ਨੇਅਰ ਹਾਜ਼ਰ ਹੈ ਜੀ Guddiyan Patole ਦੇ ਰਿਵਿਊਜ਼ ਲੈ ਕੇ।
ਤੇ ਮੇਰੇ ਨਾਲ ਦੋਨੋਂ ਖੜੇ ਨੇ ਗੁੱਡੀਆਂ, ਤੇ ਇਹਨਾਂ ਦੀ ਫਿਲਮ ਅੱਜ ਰਿਲੀਜ਼ ਹੋਈ ਹੈ Guddiyan Patole. ਤੇ ਮੈਂ ਤੁਹਾਨੂੰ ਦੱਸਦਾ ਇਹਨਾਂ ਦੇ Guddiyan Patole ਦੇ ਮੂਵੀ ਦੇ ਰਿਵਿਊਜ਼ ਕਿਹੋ ਜਿਹੇ ਲੱਗੇ ਲੋਕਾਂ ਨੂੰ।
Awesome, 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 awesome.
ਵਧੀਆ ਜੀ, ਬਹੁਤ ਵਧੀਆ ਫਿਲਮ ਸੀਗੀ।
ਬਹੁਤ ਵਧੀਆ ਭਾਜੀ ਫਿਲਮ, ਆਈ ਲਵ Gurnam Bhullar.
ਸਹੀ ਹੈ ਭਾਈ, ਵਧੀਆ ਵਾ।
Guddiyan Patole ਮੂਵੀ ਦੀ ਕਹਾਣੀ ਜੋ ਕਿ ਬਹੁਤ ਹੀ ਵਧੀਆ ਲਿਖੀ ਗਈ ਹੈ, ਤੇ ਇਸ ਮੂਵੀ ਦੀ ਕਹਾਣੀ ਲਿਖੀ ਹੈ ਜਗਦੀਪ ਸਿੱਧੂ ਨੇ, ਤੇ ਇਸ ਮੂਵੀ ਨੂੰ ਡਾਇਰੈਕਟ ਕੀਤਾ ਹੈ ਵਿਜੇ ਕੁਮਾਰ ਅਰੋੜਾ ਨੇ। ਜੇ ਗੱਲ ਕਰੀਏ ਇਸ ਮੂਵੀ ਦੀ ਸਟਾਰ ਕਾਸਟ ਦੇ ਬਾਰੇ, ਤੇ ਇਸ ਮੂਵੀ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ Sonam Bajwa, Tania, Nirmal Rishi ਅਤੇ Gurnam Bhullar. Gurnam Bhullar ਜਿਨ੍ਹਾਂ ਨੇ ਕਿ ਇਸ ਮੂਵੀ ਦੇ ਵਿੱਚ ਡੈਬਿਊ ਕੀਤਾ ਆਪਣਾ। ਜੇ ਗੱਲ ਕਰੀਏ ਇਸ ਮੂਵੀ ਦੀ ਕਹਾਣੀ ਦੇ ਬਾਰੇ, ਤੇ ਇਸ ਮੂਵੀ ਦੀ ਕਹਾਣੀ ਦੇ ਵਿੱਚ ਦੋ ਗੁੱਡੀਆਂ ਯਾਨੀ ਕਿ Sonam Bajwa ਤੇ Tania ਕੈਨੇਡਾ ਤੋਂ ਪੰਜਾਬ ਦੇ ਵਿੱਚ ਆਈਆਂ ਹੁੰਦੀਆਂ। ਉਹ ਪੰਜਾਬ ਆਪਣੀ ਮਾਂ ਦੇ ਕਹਿਣ ਤੇ ਆਉਂਦੀ ਹੈ। ਹੁਣ ਉਹਨਾਂ ਦੀ ਮਾਂ ਕਿਉਂ ਭੇਜਦੀ ਹੈ ਪੰਜਾਬ, ਇਹ ਤਾਂ ਤੁਹਾਨੂੰ ਮੂਵੀ ਦੇਖਣ ਤੇ ਹੀ ਪਤਾ ਚੱਲੇਗਾ। ਬਟ ਮੈਂ ਇੰਨਾ ਦੱਸਾਂ, ਜਦੋਂ ਕਿ ਉਹ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ Gurnam Bhullar ਨਾਲ, ਜੋ ਕਿ ਪਹਿਲੇ ਹੀ ਕੈਨੇਡਾ ਜਾਣ ਦੇ ਸੁਪਨੇ ਦੇਖਦਾ ਹੁੰਦਾ, ਤੇ ਉਹ ਦੋਨੋਂ ਗੁੱਡੀਆਂ ਨੂੰ ਦੇਖ ਕੇ ਕਾਫੀ ਖੁਸ਼ ਹੁੰਦਾ ਤੇ ਆਪਣੇ ਸੁਪਨਿਆਂ ਦੇ ਵਿੱਚ ਕਦੀ ਉਹ Tania ਨਾਲ ਗਾਣੇ ਗਾਉਂਦਾ ਫਿਰਦਾ ਹੁੰਦਾ ਤੇ ਕਦੀ ਉਹ Sonam Bajwa ਨਾਲ ਗਾਣੇ ਗਾਉਂਦਾ ਫਿਰਦਾ ਹੁੰਦਾ, ਤੇ ਉਹ ਕਾਫੀ ਕਨਫਿਊਜ਼ ਹੁੰਦਾ ਕਿ ਯਾਰ ਮੈਂ ਕਿਹਦੇ ਨਾਲ ਪਿਆਰ ਕਰਦਾ, ਕਿਹਨੂੰ ਜ਼ਿਆਦਾ ਪਸੰਦ ਕਰਦਾ, ਆਪਣੇ ਦਿਲ ਦੀ ਸੁਣਾ ਕਿ ਦਿਮਾਗ ਦੀ ਸੁਣਾ। ਕਿਉਂਕਿ Sonam Bajwa ਥੋੜ੍ਹੇ ਜਿਹੇ ਅੜਬ ਜਿਹੇ ਸੁਭਾਅ ਦੀ ਦਿਖਾਈ, ਕਾਫੀ ਗੁਸੈਲ ਦਿਖਾਈ ਗਈ ਹੈ, ਤੇ Tania ਕਾਫੀ ਜੀ ਸਵੀਟ ਜਿਹੇ ਸੁਭਾਅ ਦੀ ਦਿਖਾਈ ਗਈ ਹੈ। ਤੇ ਦੂਸਰੇ ਪਾਸੇ ਨਾਨੀ ਜੋ ਕਿ ਕਾਫੀ ਗੁੱਸੇ ਜਿਹੇ ਸੁਭਾਅ ਦੀ ਦਿਖਾਈ ਗਈ ਹੈ। ਜਦੋਂ ਪੰਜਾਬ ਦੇ ਵਿੱਚ ਦੋਨੋਂ ਗੁੱਡੀਆਂ ਆਉਂਦੀਆਂ ਤਾਂ ਦੇਖਦੀ ਹੈ ਕਿ ਨਾਨੀ ਕਾਫੀ ਹੀ ਗੁੱਸੇ ਸੁਭਾਅ ਦੀ ਹੈਗੀ ਹੈ, ਤੇ ਆਪਣੀ ਮਾਂ ਨੂੰ ਵੀ ਕਹਿੰਦੀ ਕਿ ਨਾਨੀ ਬਹੁਤ ਹੀ ਗੁੱਸੇ ਸੁਭਾਅ ਵਾਲੀ ਹੈਗੀ ਹੈ।
ਬੀਬੀ ਲੈ ਚਾਹ ਪੀ ਲੈ।
ਓ ਮੌਮ, ਤੁਹਾਡੀ ਮਦਰ ਤਾਂ ਬਹੁਤ ਗੁੱਸੇ ਵਾਲੀ ਆ।
ਬਟ ਕਿਸੇ ਨਾ ਕਿਸੇ ਤਰੀਕੇ ਉਹ ਨਾਨੀ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ, ਨਾਨੀ ਨੂੰ ਮਨਾ ਲੈਂਦੇ ਆ। ਤੇ ਜਦੋਂ ਇਹ ਦੇਖਦੇ ਕਿ ਨਾਨੀ ਨੂੰ ਸਿਰਫ ਇੱਕ ਕਮਰੇ ਦੇ ਵਿੱਚ ਰੱਖਿਆ ਹੈ, ਇਸੇ ਕਰਕੇ ਨਾਨੀ ਥੋੜ੍ਹਾ ਫਰਸਟ੍ਰੇਟ ਰਹਿੰਦੀ ਹੈ, ਤੇ ਉਹ ਇਹ ਸੋਚਦੀ ਹੈ ਕਿ ਆਪਾਂ ਨਾਨੀ ਨੂੰ ਬਾਹਰ ਘੁਮਾਉਣ ਲੈ ਕੇ ਚੱਲਦੇ ਹਾਂ। ਜਦੋਂ ਨਾਨੀ ਨੂੰ ਬਾਹਰ ਘੁਮਾਉਣ ਲੈ ਕੇ ਜਾਂਦੀਆਂ, ਉੱਥੇ ਕੀ ਹਾਸੀਆਂ ਖੇਡੀਆਂ ਹੁੰਦੀਆਂ, ਕੀ ਸਭ ਕੁਝ ਹੁੰਦਾ ਹੈ, ਇਹ ਤਾਂ ਮੈਂ ਤੁਹਾਨੂੰ ਨਹੀਂ ਦੱਸਾਂਗਾ। ਬਟ ਇੰਨਾ ਜ਼ਰੂਰ ਦੱਸਦਾ ਕਿ ਇਸ ਮੂਵੀ ਜੋ ਹਾਸੀਆਂ ਖੇਡੀਆਂ ਹੁੰਦੀਆਂ ਉਸ ਟਾਈਮ ਤੇ, ਉਹ ਤੁਹਾਨੂੰ ਜ਼ਰੂਰ ਹੀ ਹਸਾਉਣਗੀਆਂ। ਤੇ ਜਦੋਂ ਨਾਨੀ ਮੰਨ ਜਾਂਦੀ ਹੈ, ਉਹਨਾਂ ਦੇ ਕੋਲੋਂ ਰਹਿਣਾ ਪਸੰਦ ਕਰਨਾ ਸ਼ੁਰੂ ਕਰ ਦਿੰਦੀ ਹੈ, ਤੇ ਨਾਨੀ ਆਪਣੇ ਢੰਗ ਦੇ ਨਾਲ ਫਿਰ ਉਹਨਾਂ ਨੂੰ ਪੰਜਾਬ ਘੁਮਾਉਂਦੀ ਹੈ, ਜਿਵੇਂ ਉਹਨਾਂ ਨੇ ਆਪਣੇ ਢੰਗ ਦੇ ਨਾਲ ਉਹਨਾਂ ਨੂੰ ਚੰਡੀਗੜ੍ਹ ਘੁਮਾਇਆ ਹੁੰਦਾ। ਤੇ ਜੇ ਗੱਲ ਕਰੀਏ ਡਾਇਲੌਗਸ ਬਾਰੇ, ਤੇ ਇਸ ਮੂਵੀ ਦੇ ਡਾਇਲੌਗਸ ਪੰਚੀਸ ਬਹੁਤ ਹੀ ਵਧੀਆ ਤੇ ਲੋਕਾਂ ਨੂੰ ਕਾਫੀ ਹਸਾਉਂਦੇ ਵੀ ਹੈਗੇ ਆ। ਐਕਟਿੰਗ ਬਾਰੇ ਗੱਲ ਕਰੀਏ ਤੇ Gurnam Bhullar ਨੇ ਬਹੁਤ ਹੀ ਸੋਹਣੀ ਐਕਟਿੰਗ ਕੀਤੀ ਹੈ, ਚਾਹੇ ਉਹਨਾਂ ਦਾ ਡੈਬਿਊ ਸੀ, ਬਟ ਉਹਨਾਂ ਨੇ ਇਸ ਮੂਵੀ ਦੇ ਵਿੱਚ ਲੋਕਾਂ ਦਾ ਦਿਲ ਜਿੱਤ ਲਿਆ ਹੈਗਾ। ਜੇ ਗਾਣਿਆਂ ਬਾਰੇ ਗੱਲ ਕਰੀਏ ਤੇ ਇਸ ਮੂਵੀ ਦੇ ਗਾਣੇ ਲੋਕਾਂ ਨੂੰ ਬਹੁਤ ਪਸੰਦ ਆ ਰਹੇ, ਸਪੈਸ਼ਲੀ ਟਾਈਟਲ ਟਰੈਕ ਗੁੱਡੀਆਂ ਨਾਲ ਪਟੋਲੇ।
ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਜੱਚਦੀ।
ਹੁਣ Gurnam Bhullar ਕਿਹਦੀ ਸੁਣਦਾ, ਆਪਣੇ ਦਿਲ ਦੀ ਸੁਣਦਾ ਜਾਂ ਦਿਮਾਗ ਦੀ ਸੁਣਦਾ? ਯਾਨੀ ਕਿ ਉਹ Sonam Bajwa ਨਾਲ ਵਿਆਹ ਕਰਵਾਉਂਦਾ ਜਾਂ ਫਿਰ Tania ਨਾਲ ਵਿਆਹ ਕਰਵਾਉਂਦਾ, ਕਿਹਨੂੰ ਆਪਣੇ ਪਿਆਰ ਦੇ ਬਾਰੇ ਦੱਸਦਾ ਹੈਗਾ। ਬਟ ਮੈਂ ਇੰਨਾ ਚੀਜ਼ ਕਹਿੰਦਾ ਕਿ ਇਸ ਮੂਵੀ ਦੀ ਕਹਾਣੀ ਤੁਹਾਨੂੰ ਬਿਲਕੁਲ ਵੀ ਬੋਰ ਨਹੀਂ ਕਰੇਗੀ, ਬਹੁਤ ਹੀ ਵਧੀਆ ਕਨਸੈਪਟ ਨਾਲ ਬਣਾਈ ਗਈ ਹੈ ਮੂਵੀ। ਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਲੋਕਾਂ ਦੇ ਕੋਲ ਤੇ ਪੁੱਛਦੇ ਉਹਨਾਂ ਨੂੰ ਕਿਵੇਂ ਦੀ ਲੱਗੀ ਫਿਲਮ। ਕਿੱਦਾਂ ਲੱਗੀ
ਭਾਈ? ਬਹੁਤ ਐਂਡ ਭਾਈ, ਗੁਰਨਾਮ ਭਾਈ ਵਾਕਿਆ ਕਮਾਲ ਆ ਭਾਈ, ਕਮਾਲ ਆ ਜੀ ਭਾਈ।
ਭਾਈ ਲਵ you ਯਾਰ, ਲਵ you.
ਭਾਈ ਦੰਚ ਮੰਦਾ ਤੋਂ ਆ ਜੀ, ਬਰੇਲ ਨਿਭਾਣੇ ਦੇ ਘਰ ਦੇ ਨਾਲ ਕਿਆ ਮੈਂ ਭਾਈ, ਬਹੁਤ ਵਧੀਆ ਪਹਿਲਾ ਸ਼ੋਅ ਹੈ, ਬਹੁਤ ਵਧੀਆ ਭਾਈ, ਘੈਂਟ ਘੈਂਟ।
ਬਹੁਤ ਵਧੀਆ ਫਿਲਮ ਭਾਈ, ਲਵ you ਯਾਰ, ਲਵ you.
Love you film ਬਹੁਤ ਵਧੀਆ ਫਿਲਮ ਸੀਗੀ।
Love you, love you Awesome, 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 awesome.
ਕਰਾਤੀ, ਬਹੁਤ ਵਧੀਆ।
ਬਹੁਤ ਵਧੀਆ ਫਿਲਮ ਹੈ।
Awesome movie.
Nice movie.
ਬਹੁਤ ਵਧੀਆ, ਨਾਈਸ ਹੈ।
ਬਹੁਤ ਵਧੀਆ ਭਾਜੀ।
ਬਹੁਤ ਵਧੀਆ ਭਾਜੀ, ਬਹੁਤ ਵਧੀਆ ਕੀਤੀ।
ਵਧੀਆ ਜੀ, ਬਹੁਤ ਵਧੀਆ ਫਿਲਮ ਸੀਗੀ।
ਬਹੁਤ ਵਧੀਆ ਭਾਜੀ ਫਿਲਮ, ਆਈ ਲਵ Gurnam Bhullar.
ਸਹੀ ਹੈ ਭਾਜੀ, ਵਧੀਆ ਵਾ।
ਬਾਈ Gurnam Bhullar ਅੱਤ ਹੈ।
ਮੂਵੀ ਬਹੁਤ ਵਧੀਆ ਹੈ, it's just amazing.
Awesome movie है, सबको देखनी चाहिए, बड़ी अच्छी मूवी है। ਗੁਰਨਾਮ ਮੈਨੇ ਦੀ ਐਕਟਿੰਗ ਬਹੁਤ ਵਧੀਆ ਲੱਗੀ, ਡੈਬਿਊ ਮੂਵੀ ਸੀ ਤੇ ਬਹੁਤ ਵਧੀਆ ਮੂਵੀ ਸੀ।
ਨਾਈਸ। 5 ਦੇ 5। ਬਹੁਤ ਵਧੀਆ। ਬਹੁਤ ਵਧੀਆ।
ਬਹੁਤ ਅੱਛੀ।
ਬਹੁਤ ਵਧੀਆ ਮੂਵੀ, ਸਾਰਿਆਂ ਨੂੰ ਇਹ ਕਹਿੰਦੇ ਦੇਖ ਕੇ ਆਓ ਸਾਰੇ ਜਾਣੇ, ਬਹੁਤ ਵਧੀਆ ਐਕਟਿੰਗ ਹੈ Gurnam Bhullar, Sonam Bajwa ਦੀ, ਬਹੁਤ ਵਧੀਆ ਫਿਲਮ ਆ।
ਨਾਈਸ ਮੂਵੀ।
ਵਧੀਆ ਸੀ।
ਬਹੁਤ ਅੱਛੀ ਹੈ।
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਭਾਈ।
ਬਹੁਤ ਵਧੀਆ ਸੀ।
ਬਸ ਵਧੀਆ ਸੀ। ਬਹੁਤ ਨਾਈਸ ਸੀ।
ਬਹੁਤ ਵਧੀਆ, ਬਹੁਤ ਵਧੀਆ ਫਿਲਮ ਜੀ।
ਬਹੁਤ ਵਧੀਆ ਜੀ, ਇੱਕ ਨੰਬਰ।
ਕਿਵੇਂ ਲੱਗੀ ਫਿਲਮ?
ਨਾਨੀ ਦੀ ਐਕਟਿੰਗ ਬਹੁਤ ਵਧੀਆ ਯਾਰ।
Gurnam Bhullar ਦੀ ਐਕਟਿੰਗ ਕਿੱਦਾਂ ਲੱਗੀ?
ਹੱਥ ਮੈਂ ਬਿਲਕੁਲ ਹੱਥ ਜੀ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਫਿਲਮ, ਬਹੁਤ।
Gurnam Bhullar ਦੀ ਐਕਟਿੰਗ?
ਬਹੁਤ ਵਧੀਆ।
ਬਹੁਤ ਵਧੀਆ ਫਿਲਮ ਸੀ। ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਮੂਵੀ।
ਵਧੀਆ ਲੱਗੀ।
Gurnam Bhullar ਦੀ ਐਕਟਿੰਗ ਕਿੱਦਾਂ ਲੱਗੀ?
ਵਧੀਆ ਵਧੀਆ।
ਬਹੁਤ ਨਾਈਸ, ਬਹੁਤ ਨਾਈਸ।
ਬਹੁਤ ਵਧੀਆ ਸੀ ਭਾਈ।
ਇਹ ਸੀਗੀ ਜੀ ਸਾਡੀ Guddiyan Patole ਮੂਵੀ ਦੇ ਰਿਵਿਊਜ਼। ਤੁਸੀਂ ਸਾਡੀ ਮੂਵੀ ਦੇਖ ਕੇ ਆਓ ਤੇ ਬਾਕੀ ਕਮੈਂਟ ਸਾਨੂੰ ਥੱਲੇ ਟੈਗ ਕਰੋ।